ਬਹਿਰੂਪੀਆਂ ਤੋਂ ਰਹੋ ਸਾਵਧਾਨ। ਸਾਧ ਦੇ ਭੇਸ ਦੇ ਵਿੱਚ ਆਇਆ ਵਿਅਕਤੀ ਲੁੱਟ ਕੇ ਲੈ ਗਿਆ ਘਰ ਦਾ ਸਾਰਾ ਸਮਾਨ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਵੱਧਦੀਆਂ ਹੋਈਆਂ ਹੀ ਨਜ਼ਰ ਆ ਰਹੀਆਂ ਨੇ ਤੇ ਇਸ ਦੇ ਵਿਚਕਾਰ ਹੁਣ ਕੁਝ ਲੋਕਾਂ ਦੇ ਵੱਲੋਂ ਇਹਨਾਂ ਵਾਰਦਾਤਾਂ ਨੂੰ ਇਸ ਤਰੀਕੇ ਅੰਜਾਮ ਦਿੱਤਾ ਜਾਂਦਾ ਹੈ ਕਿ ਸਾਧ ਜਾਂ ਫਿਰ ਭਿਖਾਰੀ ਦੇ ਭੇਸ ਦੇ ਵਿੱਚ ਉਹ ਘਰ 'ਚ ਦਾਖਲ ਹੁੰਦੇ ਨੇ ਤੇ ਬਾਅਦ ਦੇ ਵਿੱਚ ਘਰਦਿਆਂ ਨੂੰ ਕੁਝ ਨਸ਼ੀਲੀ ਚੀਜ਼ ਦੇ ਕੇ ਬੇਹੋਸ਼ ਕਰਕੇ ਘਰ ਦਾ ਸਾਰਾ ਸਮਾਨ ਲੁੱਟ ਕੇ ਲੈ ਜਾਂਦੇ ਨੇ। ਤੇ ਇੱਕ ਅਜਿਹੀ ਵਾਰਦਾਤ ਮੋਹਾਲੀ ਦੇ ਵਿੱਚ ਵਾਪਰੀ ਹੈ। ਮੋਹਾਲੀ ਦੇ ਵਿੱਚ ਰਹਿੰਦੇ ਇੱਕ ਪਰਿਵਾਰ ਦੇ ਘਰ ਦੇ ਵਿੱਚ ਸਾਧ ਆਇਆ। ਸਾਧ ਦੇ ਰੂਪ ਦੇ ਵਿੱਚ ਉਹ ਅਸਲ 'ਚ ਇੱਕ ਲੁਟੇਰਾ ਸੀ, ਘਰ ਦੇ ਵਿੱਚ ਦਾਖਲ ਹੋਇਆ ਹੈ। ਉਸਨੇ ਘਰ ਦੇ ਵਿੱਚ ਇਕੱਲੀ ਮਹਿਲਾ ਨੂੰ ਦੇਖ ਕੇ ਨਸ਼ੀਲਾ ਪਦਾਰਥ ਉਸਨੂੰ ਖਾਣ ਦੇ ਲਈ ਦੇ ਦਿੱਤਾ। ਜਿਵੇਂ ਹੀ ਮਹਿਲਾ ਨੇ ਉਹ ਨਸ਼ੀਲਾ ਪਦਾਰਥ ਖਾਇਆ ਹੈ ਤੇ ਬਾਅਦ ਦੇ ਵਿੱਚ ਉਹ ਬੇਹੋਸ਼ ਹੋ ਗਈ। ਬੇਹੋਸ਼ ਹੋਣ ਤੋਂ ਬਾਅਦ ਜਦ ਉਸਨੂੰ ਹੋਸ਼ ਆਇਆ ਤਾਂ ਉਸਨੇ ਵੇਖਿਆ ਕਿ ਘਰ ਦਾ ਸਮਾਨ ਜਿਹੜਾ ਹੈ ਉਸਦੀ ਫਰੋਲਾ ਫਰਾਲੀ ਕੀਤੀ ਗਈ ਹੈ, ਸਾਧ ਵੀ ਗਾਇਬ ਹੈ ਤੇ ਘਰ ਦੇ ਵਿੱਚੋਂ ਨਕਦੀ ਗਹਿਣੇ ਚੋਰੀ ਕਰਕੇ ਉਹ ਸਾਧ ਫਰਾਰ ਹੋ ਗਿਆ। ਇਸ ਮਹਿਲਾ ਨੇ ਦੱਸਿਆ ਹੈ ਕਿ ਉਹ ਆਪਣੀ ਬੱਚੀ ਨੂੰ ਸਵਾ ਕੇ ਬਾਹਰ ਆਪਣਾ ਕੰਮ ਕਰ ਰਹੀ ਸੀ ਤੇ ਇੰਨੀ ਹੀ ਦੇਰ ਦੇ ਵਿੱਚ ਦੂਸਰੇ ਪਾਸੇ ਉਹਦੀ ਇੱਕ ਸਾਧ ਆ ਜਾਂਦਾ ਹੈ ਤੇ ਉਹ ਪਹਿਲਾਂ ਉਸ ਨਾਲ ਗੱਲ ਕਰਦਾ ਹੈ ਤੇ ਬਾਅਦ ਦੇ ਵਿੱਚ ਉਸ ਨੂੰ ਬੇਹੋਸ਼ ਕਰਕੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ। ਤੇ ਲਗਾਤਾਰ ਅਜਿਹੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਹੀ ਨਜ਼ਰ ਆ ਰਹੀਆਂ। ਇਸ ਤੋਂ ਕੁਝ ਸਮਾਂ ਪਹਿਲਾਂ ਵੀ ਇੱਕ ਵੀਡੀਓ ਸਾਹਮਣੇ ਆਈ ਸੀ ਕਿ ਕਿਸੇ ਬਾਬੇ ਦੇ ਰੂਪ ਦੇ ਵਿੱਚ ਆਇਆ ਇੱਕ ਵਿਅਕਤੀ ਕਿਸੇ ਤਰੀਕੇ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਘਰ ਦੇ ਵਿੱਚ ਅੰਜਾਮ ਦੇ ਕੇ ਗਿਆ ਤੇ ਹੁਣ ਇਸ ਵਿਅਕਤੀ ਨੇ ਸਾਧ ਦਾ ਰੂਪ ਧਾਰਿਆ, ਮਹਿਲਾ ਦੇ ਘਰ ਦੇ ਵਿੱਚ ਦਾਖਲ ਹੋਇਆ, ਉਸ ਨੂੰ ਬੇਹੋਸ਼ ਕਰਕੇ ਘਰ ਦੇ ਵਿੱਚੋਂ ਗਹਿਣੇ ਤੇ ਨਗਦੀ ਚੋਰੀ ਕਰਕੇ ਉਹ ਫਰਾਰ ਹੋ ਗਿਆ।
ਅਤੇ ਆਪਣੀ ਬੇਟੀ ਨੂੰ ਸੁਲਾ ਕੇ, ਬੇਟੀ ਮੇਰੀ ਅੰਦਰ ਪਈ ਸੀਗੀ, ਅਤੇ ਉਸ ਤੋਂ ਬਾਅਦ ਮੈਂ ਕੱਪੜੇ ਧੋਣ ਲੱਗ ਗਈ।
ਅੱਛਾ ਜੀ। ਠੀਕ ਹੈ ਜੀ।
ਅਤੇ ਜਦੋਂ ਮੈਂ ਕਾਫੀ ਦੇਰ ਬਾਅਦ ਅੰ ਇੱਧਰ ਆਈ, ਮਤਲਬ ਅੰਦਰ ਆ ਕੇ ਦੇਖਿਆ ਤਾਂ ਉਹ ਇੱਕ ਭਾਈ ਖੜ੍ਹਾ ਸੀਗਾ, ਜਿਹੜੇ ਮੰਗਦੇ ਹੁੰਦੇ ਨੇ ਨਾ, ਕੰਨਾਂ 'ਚ ਮੁੰਦਰਾਂ ਪਾਈਆਂ ਹੁੰਦੀਆਂ ਨੇ।
ਹੂੰ ਹੂੰ।
ਤਾਂ ਮੈਂ ਉਹਨੂੰ ਪੁੱਛਿਆ ਵੀ ਤੂੰ ਇੱਥੇ ਕੀ, ਇੱਥੇ ਕਿਉਂ ਖੜ੍ਹਾ ਆ ਕੇ, ਹੈ ਨਾ, ਐਡੀ ਦੂਰ ਗੇਟ ਹੈ, ਤੂੰ ਇੱਥੇ ਕੀ ਕਰਨ ਆਇਆ? ਤਾਂ ਫਿਰ ਉਹਨੇ ਮੈਨੂੰ ਕਿਹਾ ਕਿ ਮੈਨੂੰ ਨਾ ਦਸ ਰੁਪਏ ਦੇ ਚਾਹੀਦੇ ਹੈ। ਮੈਂ ਕਿਹਾ ਵੀ ਨਹੀਂ, ਮੇਰੇ ਕੋਲ ਨਹੀਂ ਹੈਗੇ। ਬਸ ਉਹਨੇ ਜਦੋਂ ਮੈਨੂੰ ਅੰਗੇਜ਼ ਕੀਤਾ ਨਾ, ਉਹ ਪਾਊਡਰ ਜਿਹਾ ਮਤਲਬ ਮੇਰੇ ਅੱਖਾਂ 'ਤੇ ਸਪਲੈਸ਼ ਕੀਤਾ ਅਤੇ ਉਸ ਤੋਂ ਬਾਅਦ ਮੈਨੂੰ ਕੁਛ ਨਹੀਂ ਦਿਖਿਆ ਹੈਗਾ, ਫਿਰ ਮੈਂ ਗਿਰ ਗਈ।
ਅੱਛਾ ਜੀ। ਠੀਕ ਹੈ ਜੀ।
ਅਤੇ ਫਿਰ ਜਦੋਂ ਮਤਲਬ ਇੱਕ ਅੰਦਰੋਂ ਆ ਰਿਹਾ ਸੀ, ਉਹ ਕਹਿ ਰਿਹਾ ਸੀ ਸ਼ੀਸ਼ੇ ਮਾ ਕਬਾੜ ਭਰਿਆ ਵਿਆ, ਇੱਦਾਂ ਕਰਕੇ ਕੁਛ ਬੋਲ ਰਿਹਾ ਸੀਗਾ।
ਅੱਛਾ ਜੀ। ਬੋਲੀ ਕਿੱਦਾਂ ਦੀ ਸੀ ਉਹਨਾਂ ਨੂੰ?
ਇਹ ਜਿੱਦਾਂ ਮੈਂ ਬੋਲ ਰਹੀ ਹਾਂ ਨਾ, ਸ਼ੀਸ਼ੇ ਮਾ ਤਾਂ ਸ਼ੀਸ਼ੇ ਮਾ ਤਾਂ ਕਬਾੜ ਭਰਿਆ ਪਿਆ, ਆ ਜਾ ਕੱਪੜੇ ਬਦਲ ਲਾ।
ਅੱਛਾ ਜੀ, ਪੰਜਾਬੀ ਬੋਲ ਰਹੇ ਸੀ? ਅੱਛਾ ਜੀ। ਓਕੇ।
ਅਤੇ ਉਸ ਤੋਂ ਬਾਅਦ ਅੰਦਰੋਂ ਕੋਈ ਅੰ ਅੰਦਰ ਸੀਗਾ ਕੋਈ, ਮੈਨੂੰ ਨਹੀਂ ਸੀ ਪਤਾ। ਜਦੋਂ ਬ ਬੋਲ ਰਿਹਾ ਸੀ ਨਾ, ਫਿਰ ਉਹ ਵਾਲਾ ਮੈਂ ਪੋਚਾ ਲਗਾ ਕੇ ਹਟੀ ਸੀ, ਪਾਣੀ ਇੱਧਰ ਹੀ ਪਿਆ ਸੀਗਾ।
ਹੂੰ ਹੂੰ।
ਉਹ ਫਰਨੈਲ ਵਾਲਾ ਪਾਣੀ ਮੇਰੇ ਉੱਪਰ ਸੁੱਟ ਗਏ।
ਠੀਕ ਹੈ।
ਮੇਰੇ ਸਾਈਡ 'ਤੇ ਮਾਰਿਆ ਉਹਨਾਂ ਨੇ, ਲੱਤਾਂ ਮਾਰੀਆਂ ਜਾਂਦੇ ਹੋਏ।
ਕਿੰਨੀ ਕੁ ਦੇਰ ਬਾਅਦ? ਅੱਛਾ ਜੀ।
ਅਤੇ
ਹੋਸ਼ ਕਿੰਨੀ ਕੁ ਦੇਰ ਬਾਅਦ ਆਈ ਤੁਹਾਨੂੰ?
ਮੈਂ ਪੰਦਰਾਂ ਵੀਹ ਮਿੰਟ ਬਾਅਦ ਆਪਣੀ ਜਠਾਣੀ ਮੇਰੀ ਹੈ, ਉਹਨਾਂ ਦੇ ਘਰ ਗਈ ਅਤੇ ਉਹਨਾਂ ਨੇ ਮੇਰਾ ਮੂੰਹ ਮੱਥ ਧਵਾਇਆ।
ਅੱਛਾ ਜੀ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.